ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਇੱਕ ਲੋਕਲ ਫਿਰੌਤੀ ਦਾ ਜਿਹੜਾ ਗੈਂਗ ਹੈ, ਉਸ ਨੂੰ ਬਸਟ ਕਰਨ ਦੇ ਸੰਦਰਭ 'ਚ ਕੀਤੀ ਜਾ ਰਹੀ ਹੈ। ਇਸ ਪੂਰੇ ਮਾਮਲੇ ਦੇ ਵਿੱਚ ਇੱਕ ਸੁਖਦੇਵ ਸਿੰਘ ਪੁੱਤਰ ਜਗਤਾਰ ਸਿੰਘ ਵਾਸੀ ਤਾਰਾਗੜ੍ਹ ਤਲਾੜਾ ਤੋਂ ਨੇ, ਜੋ ਪੇਸ਼ੇ ਵਜੋਂ ਆਰਐਮਪੀ ਡਾਕਟਰ ਨੇ ਤੇ ਇਹ ਪਿੰਡ ਨੰਗਲ ਗੁਰੂ ਵਿਖੇ ਡਾਕਟਰੀ ਦੁਕਾਨ ਕਰਦੇ। ਇਹਨਾਂ ਨੂੰ ਕਾਫੀ ਸਮੇਂ ਤੋਂ ਵੱਖ-ਵੱਖ ਨੰਬਰਾਂ ਤੋਂ ਫਿਰੌਤੀ ਦੀਆਂ ਕਾਲਾਂ ਆ ਰਹੀਆਂ ਸਨ ਤੇ ਪਹਿਲਾਂ ਤਾਂ ਇਹਨਾਂ ਨੇ ਇਗਨੋਰ ਕੀਤੀਆਂ ਤੇ ਉਹ ਕਾਲਾਂ ਨਹੀਂ ਚੁੱਕੀਆਂ ਤੇ ਇਸ ਦੇ ਰਿਜ਼ਲਟ ਵਜੋਂ ਇੱਕ ਵਾਰੀ ਇਹਨਾਂ ਨੂੰ ਜਾਂਦੇ ਜਾਂਦੇ ਰੋਕਿਆ ਗਿਆ ਤੇ ਫਿਰ ਇਹਨਾਂ ਨੂੰ ਧਮਕੀਆਂ ਵੀ ਦਿੱਤੀਆਂ ਗਈਆਂ ਤੇ ਪਿਸਟਲ ਵਗੈਰਾ ਦਿਖਾ ਕੇ ਇਹਨਾਂ ਨੂੰ 5 ਲੱਖ ਰੁਪਏ ਜਿਹੜੇ ਹੈ ਉਹ ਫਿਰੌਤੀ ਦੇ ਰੂਪ 'ਚ ਦੇਣ ਵਾਸਤੇ ਧਮਕੀਆਂ ਮਿਲੀਆਂ। ਜਦੋਂ ਇਹਨਾਂ ਨੇ ਇਹ ਗੱਲ ਪੁਲਿਸ ਨੂੰ, 3 ਤਰੀਕ ਦਾ ਮਾਮਲਾ ਹੈ, ਜਦੋਂ ਇਹਨਾਂ ਨੇ ਪੁਲਿਸ ਨੂੰ ਇਹ ਇਤਲਾਹ ਦਿੱਤੀ ਕਿ 20 ਅਗਸਤ ਦੇ ਕਰੀਬ ਤੋਂ ਇਹਨਾਂ ਨੂੰ ਜਿਹੜੀਆਂ ਇਹ ਧਮਕੀਆਂ ਆ ਰਹੀਆਂ ਨੇ, ਤਾਂ ਪੁਲਿਸ ਨੇ ਇਮੀਡੀਏਟਲੀ ਜਿਹੜਾ ਹੈ ਇੱਕ ਟਰੈਪ ਲੇ ਕੀਤਾ ਤੇ ਜੋ ਇਹ ਬੰਦੇ ਨੇ ਇਹਨਾਂ ਨੂੰ ਫੜਿਆ ਹੈ, ਜਿਹਦੇ ਵਿੱਚ ਇਮੀਡੀਏਟਲੀ ਜਿਹੜਾ ਪੁਲਿਸ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਪੰਜ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਨ੍ਹਾਂ ਤੋਂ ਇੱਕ 315 ਬੋਰ ਦਾ ਪਿਸਟਲ, ਮੋਟਰਸਾਈਕਲ ਤੇ XUV ਤੇ ਹੋਰ ਜੋ ਹੈ ਇਹਨਾਂ ਦਾ ਸਮਾਨ ਜੋ ਹੈ ਲਿਸਟਡ ਹੈ, ਉਹ ਰਿਕਵਰੀ ਕੀਤੀ ਗਈ ਹੈ। ਇਸ ਦੇ ਵਿੱਚ ਜੋ ਮੁੱਖ ਜੋ ਕਿੰਗ ਪਿਨ ਹੈ ਉਹ ਗੁਰਿੰਦਰ ਸਿੰਘ ਜੋ ਹੈ, ਗੁਰਿੰਦਰ ਸਿੰਘ ਪੁੱਤਰ ਗੁਰਮੀਤ ਸਿੰਘ ਵਾਸੀ ਨੰਗਲ ਗੁਰੂ ਹੈ। ਇਹ ਜਿਹੜਾ ਗੁਰਿੰਦਰ ਸਿੰਘ ਹੈ, ਬੇਸਿਕਲੀ ਇਹ ਡਾਕਟਰ ਸਾਹਿਬ ਜਿੱਥੇ ਇਹਨਾਂ ਨੇ ਦੁਕਾਨ ਕੀਤੀ ਹੋਈ ਸੀ, ਇਹ ਉਹ ਪ੍ਰੈਮਿਸਿਸ ਦੇ ਮਾਲਕ ਜੋ ਸੀ ਉਹ ਗੁਰਿੰਦਰ ਸਿੰਘ ਦੇ ਚਾਚਾ ਜੀ ਸਨ। ਤਾਂ ਇੱਥੋਂ ਇਹਨੇ ਆਪਣੀ ਜਿਹੜੀ ਹੈ ਪੂਰੀ ਸਟੋਰੀ, ਆਪਣਾ ਪਲੈਨਿੰਗ ਜਿਹੜੀ ਹੈ ਇੱਥੋਂ ਕੀਤੀ ਹੈ। ਉਸ ਤੋਂ ਬਾਅਦ ਇਹਨੇ ਇਨਵੋਲਵ ਕੀਤਾ ਹੈ ਗੁਰਪ੍ਰੀਤ ਨੂੰ। ਗੁਰਪ੍ਰੀਤ ਨੇ ਦੋ ਬੰਦੇ ਜੋ ਪੈਸੇ ਐਕਸਟੋਰਟ ਕਰਨ ਵਾਸਤੇ ਹੈ ਉਹ ਲਗਾਏ ਸਨ, ਜੋ ਕਿ ਮਨਪ੍ਰੀਤ ਸਿੰਘ ਤੇ ਸਿਮਰਜੀਤ ਸਿੰਘ ਸਿੰਮਾ। ਇਸੇ ਤਰੀਕੇ ਦੇ ਨਾਲ ਜੋ ਹੈ ਅੱਗੇ ਇਹ ਚੱਲਦੇ ਚੱਲਦੇ ਜੋ ਵੀ ਹੈ ਪੈਸੇ ਦੀ ਡਿਮਾਂਡ ਕੀਤੀ ਗਈ। 3 ਲੱਖ ਜੋ ਹੈ ਐਕਸਟੋਰਸ਼ਨ ਮਨੀ ਇਹਨਾਂ ਨੂੰ ਜੋ ਹੈ ਦੇਣ ਲਈ ਡਾਕਟਰ ਸਾਹਿਬ ਗਏ ਤੇ ਉੱਥੇ ਜੋ ਹੈ ਪੁਲਿਸ ਵੱਲੋਂ ਇਹਨਾਂ ਨੂੰ ਫੜਿਆ ਗਿਆ। ਸੋ ਇਸ ਤਰੀਕੇ ਨਾਲ ਟੋਟਲ 5 ਬੰਦੇ ਜੋ ਹੈ ਉਹ ਗ੍ਰਿਫਤਾਰ ਹੋਏ ਨੇ। ਉਹਨਾਂ ਤੋਂ ਦੇਸੀ ਪਿਸਟਲ 315 ਬੋਰ, ਮੋਟਰਸਾਈਕਲ, XUV ਤੇ ਫਿਰੌਤੀ ਦੀ ਜਿਹੜੀ ਹੈ 1.5 ਲੱਖ ਰੁਪਏ ਉਹ ਰਿਕਵਰ ਹੋ ਚੁੱਕੇ ਹਨ। ਦੋ ਜੋ ਦੋਸ਼ੀ ਨੇ, ਸਿਮਰਨਜੀਤ ਸਿੰਘ ਉਰਫ ਸਿੰਮਾ ਤੇ ਰਮਨਦੀਪ ਸਿੰਘ ਉਰਫ ਰਮਨਾ ਜਾਂ ਰਮਾ, ਇਹ ਫਰਾਰ ਨੇ। ਪੁਲਿਸ ਦੀਆਂ ਵੱਖੋ ਵੱਖਰੀਆਂ ਟੀਮਾਂ ਲਗਾਈਆਂ ਗਈਆਂ ਨੇ ਤੇ ਜਲਦੀ ਇਹਨਾਂ ਦੀ ਗ੍ਰਿਫਤਾਰੀ ਵੀ ਹੋ ਜਾਏਗੀ। ਇਸ ਦੇ ਵਿੱਚ ਜੋ ਫੋਨ ਹੈ, ਜਿਸ ਫੋਨ ਤੋਂ ਇਹਨਾਂ ਨੂੰ ਫਿਰੌਤੀ ਦੀਆਂ ਕਾਲਾਂ ਹੁੰਦੀਆਂ ਸਨ, ਉਹ ਰਮਨਦੀਪ ਸਿੰਘ ਦੇ ਫੋਨ ਹੈ, ਰਮਨਦੀਪ ਸਿੰਘ ਉਰਫ ਰਮਾ, ਜਿਹਦੇ ਫੋਨ ਨੂੰ ਹੁਣੇ ਰਿਕਵਰ ਵੀ ਕੀਤਾ ਗਿਆ ਹੈ ਤੇ ਅੱਗੇ ਫਰਦਰ ਜੋ ਇਨਵੈਸਟੀਗੇਸ਼ਨ ਉਹ ਚੱਲ ਰਹੀ ਹੈ।
ਸਰ, ਜਦੋਂ ਆਪਣਾ ਫਿਰੌਤੀ ਦੀ ਰਕਮ ਦੇਣ ਗਏ ਸੀ, ਉਦੋਂ ਪੁਲਿਸ ਨੇ ਤੁਰੰਤ ਉਹਨਾਂ ਨੂੰ ਫੜ ਲਿਆ ਤੇ ਉਸ ਟਾਈਮ 3 ਲੱਖ ਰੁਪਇਆ ਦੇਣ ਗਏ ਤੇ 1.5 ਲੱਖ ਰਿਕਵਰ ਹੋਇਆ, 1.5 ਲੱਖ।
ਇਸ ਤਰ੍ਹਾਂ ਨਹੀਂ ਹੈ, ਉਹ ਪੈਸੇ ਹੀ ਜਿਹੜੇ ਹੈਗੇ ਅਸੀਂ ਘੱਟ ਰੱਖੇ ਸੀਗੇ, ਠੀਕ ਹੈ।
ਮੈਂ ਸਵਾਲ ਆ ਇਹਦੇ ਵਿੱਚ ਸਰ ਤੁਸੀਂ ਲਿਖਿਆ ਕਿ ਪਹਿਲਾਂ ਸ਼ਾਇਦ ਇਹਨੇ 3 ਲੱਖ ਰੁਪਇਆ ਦੇ ਦਿੱਤਾ ਸੀਗਾ।
ਦੇ ਦਿੱਤਾ ਸੀ।
ਦੇ ਦਿੱਤਾ ਸੀ, ਹੁਣ 2 ਲੱਖ ਰੁਪਇਆ ਹੋਰ ਦੇਣਾ ਸੀ।
ਜੀ, ਜੀ।
2 ਲੱਖ ਦਿੰਦਿਆਂ ਫੜਿਆ ਜਾਂ ਇਹਨੂੰ 3 ਲੱਖ ਦਿੰਦਿਆਂ?
ਜਿਹੜਾ ਹੈ ਤੁਸੀਂ ਦੇਖੋਗੇ ਇਹਦੇ ਵਿੱਚ ਜੋ ਲਿਖਿਆ ਹੈ ਕਿ ਪਹਿਲਾਂ ਜਿਹੜਾ 3 ਲੱਖ ਰੁਪਏ ਭਿੰਡਰ ਪਿੰਡ ਇਹਨਾਂ ਨੇ ਦੇ ਦਿੱਤੇ ਸੀ, ਉਸ ਤੋਂ ਬਾਅਦ 2 ਲੱਖ ਰੁਪਏ ਜਿਹੜੇ ਹੈਗੇ ਆ ਉਹ ਅਸੀਂ ਉਹ ਦੇ ਰਹੇ ਸੀਗੇ, ਠੀਕ ਹੈ।
ਸਾਹਮਣੇ ਵੇਖ
ਉਸ ਦੇ ਵਿੱਚ ਜੋ ਹੈ ਇਹ ਸਾਰੀ ਰਿਕਵਰੀ ਹੋਈ ਹੈ। ਜਿਹੜੀ 3 ਲੱਖ ਰੁਪਏ ਦਿੱਤੇ ਹੈਗੇ ਆ, ਉਹਦੀ ਰਿਕਵਰੀ ਹੋ ਗਈ।
ਸਰ, ਇਹਨਾਂ ਦੇ
1.5 ਲੱਖ, 1.5 ਲੱਖ ਰੁਪਏ।
ਰੁਪਏ ਜਦੋਂ ਦਿੱਤਾ ਸੀ, ਉਦੋਂ ਤੁਹਾਡੇ ਕੋਲ ਕੰਪਲੇਂਟ ਦਿੱਤੀ ਸੀਗੀ ਕਿ ਪਹਿਲਾਂ ਦੇ
ਨਹੀਂ, ਉਹ ਪਹਿਲਾਂ ਇਹ ਦੇ ਚੁੱਕੇ ਸੀ।
ਸਰ, ਇਹਨਾਂ ਦੇ ਉੱਪਰ ਪਹਿਲਾਂ ਵੀ ਮਾਮਲੇ ਦਰਜ ਹੈ ਕੋਈ ਇਦਾਂ ਦੇ ਫਿਰੌਤੀ ਮੰਗਣ ਦੇ ਜਾਂ ਕਿਸੇ ਗੈਂਗ ਨਾਲ ਸੰਬੰਧ ਰੱਖਦੇ?
ਨਹੀਂ, ਇਹਦੇ ਵਿੱਚੋਂ ਇੱਕ ਦਾ ਦੋ ਬੰਦੇ ਜੋ ਸਾਡੇ ਕੋਲ ਫਿਗਰ ਹੋਏ ਨੇ, ਉਹਨਾਂ ਦੇ ਕ੍ਰਿਮੀਨਲ ਬੈਕਗ੍ਰਾਉਂਡ ਉਹਨਾਂ ਦਾ ਹੈ, ਅਸੀਂ ਉਹ ਪੂਰੀ ਜਿਹੜੀ ਹੈ ਉਹ ਜਾਂਚ ਕਰ ਰਹੇ ਹਾਂ।
ਬਾਕੀ ਜਿਹੜੇ ਤਿੰਨ ਸੀ ਉਹ ਨਵੇਂ?
ਉਹ ਵੀ ਬਾਹਰ ਦੀਆਂ ਕਾਲਜ ਨੂੰ ਆ ਰਹੀਆਂ ਸੀ, ਉਹਨਾਂ ਨੂੰ ਥ੍ਰੈਟ ਕੀਤਾ ਗਿਆ ਕਿ ਤੁਸੀਂ ਪਿਸਤੌਲ ਦੀ ਨੋਕ ਦੇ ਉੱਤੇ, ਤਾਂ ਉਦੋਂ ਵੀ ਉਹਨਾਂ ਨੇ ਫਿਰ ਸਿਰਫ ਉਦੋਂ ਪੈਸੇ ਦੇਣੇ ਮੰਨ ਲਏ, ਉਦੋਂ ਵੀ ਕੰਪਲੀਟ ਨਹੀਂ ਕਰਨਾ ਹੈ ਤੁਹਾਡੇ ਕੋਲ?
ਨਹੀਂ, ਉਦੋਂ ਤੱਕ ਇਹਨਾਂ ਨੇ ਕੁਝ ਨਹੀਂ ਕੀਤਾ। ਇਹ 3 ਅਗਸਤ ਦੀ ਗੱਲ ਹੈ ਜਦੋਂ ਇਹਨਾਂ ਨੇ ਆ ਕੇ ਪੁਲਿਸ ਨੂੰ ਦੱਸਿਆ ਤੇ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ।
ਜਿਹੜਾ ਮੇਨ ਬੰਦਾ ਵਾ ਗੁਰਿੰਦਰ, ਇਹ ਪਹਿਲਾਂ ਕਿਸੇ ਗੈਂਗ ਦੇ ਨਾਲ ਹੈਗਾ? ਅਗਰ ਨਹੀਂ ਸੀ ਤਾਂ ਫਿਰ ਆਈਡੀਆ ਕਿਸ ਤਰ੍ਹਾਂ ਬਣਿਆ?
ਦੇਖੋ ਜੀ, ਇਹਨੂੰ ਇਹ ਸੀਗਾ ਕਿ ਡਾਕਟਰ ਸਾਹਿਬ ਦੀ ਦੁਕਾਨ ਵਧੀਆ ਚੱਲਦੀ ਹੈ, ਕਿਉਂਕਿ ਇਹ ਗੁਰਿੰਦਰ ਦੇ ਚਾਚਾ ਜੀ, ਉਹਨਾਂ ਦੀ ਦੁਕਾਨ ਜਿਹੜੀ ਹੈ ਉਹਦੇ ਵਿੱਚ ਇਹ ਆਪਣਾ ਡਾਕਟਰੀ ਦਾ ਪੇਸ਼ਾ ਚਲਾ ਰਹੇ ਨੇ। ਤਾਂ ਇਹਨੂੰ ਲੱਗਦਾ ਇਹਨਾਂ ਦੀ ਦੁਕਾਨ ਵਧੀਆ ਚੱਲਦੀ ਹੈ ਤੇ ਇਹਨਾਂ ਤੋਂ ਪੈਸੇ ਜਿਹੜੇ ਹੈ ਈਜ਼ੀਲੀ ਜਿਹੜਾ ਹੈ ਉਹ ਐਕਸਟੋਰਟ ਕੀਤੇ ਜਾ ਸਕਦੇ ਨੇ। ਤਾਂ ਉਹਨੇ ਉਹ ਪਲੈਨਿੰਗ ਜਿਹੜੀ ਹੈ ਉੱਥੇ ਬਣਾਈ ਸੀ।
ਆਹ ਜਿਹੜੇ ਤਿੰਨ ਬੰਦੇ ਸਨ ਜਿਹੜੇ ਨਵੇਂ, ਇਹਨਾਂ ਤੇ ਕੋਈ ਮਾਮਲਾ ਦਰਜ ਨਹੀਂ, ਪਹਿਲੀ ਵਾਰ ਕੀਤਾ ਇਹਨਾਂ ਨੇ?
ਇਹਨਾਂ ਦੇ ਖਿਲਾਫ ਜੋ ਹੈ ਅਜੇ ਸਾਡੀ ਤਫਤੀਸ਼ ਚੱਲ ਰਹੀ ਹੈ, ਅਜੇ ਤੱਕ ਇਹਨਾਂ ਦੇ ਖਿਲਾਫ ਕੋਈ ਜ਼ਿਆਦਾ ਨਹੀਂ ਸਾਹਮਣੇ ਆਇਆ।
ਸਰ, ਕੰਪਲੇਂਟ ਤੁਹਾਡੇ 22 ਤਰੀਕ ਨੂੰ ਦਿੱਤੀ ਸੀ ਇਹਨਾਂ ਨੇ?
ਨਹੀਂ, 3 ਤਰੀਕ ਨੂੰ।
ਤਿੰਨ ਨੂੰ ਦੇ ਦਿੱਤੀ ਸੀ।
ਅਸੀਂ ਇਮੀਡੀਏਟਲੀ ਪਰਚਾ ਦਰਜ ਕਰਕੇ, ਕਿਉਂਕਿ ਮਾਮਲਾ ਸੰਗੀਨ ਸੀ, ਐਕਸਟੋਰਸ਼ਨ ਦਾ ਸੀ, ਤੇ ਕਿਉਂਕਿ ਇਹ ਜੋ ਲੋਕਲ ਲੋਕ ਨੇ ਇਹ ਕਿਸੇ ਨਾ ਕਿਸੇ ਗੈਂਗਸਟਰ ਦੇ ਨਾਂ ਤੇ ਆਮ ਲੋਕਾਂ ਤੋਂ ਫਿਰੌਤੀਆਂ ਮੰਗ ਕੇ ਜੋ ਹੈ ਈਜ਼ੀ ਮਨੀ ਜਿਹੜੀ ਹੈ ਉਹਨੂੰ ਜਿਹੜਾ ਹੈ ਪ੍ਰਾਪਤ ਕਰਦੇ ਸੀਗੇ। ਸੋ ਇਹ ਜਿਹੜਾ ਹੈਗਾ ਇੱਕ ਲੋਕਲ ਗੈਂਗ ਹੈ, ਇਹ ਬਸਟ ਹੋਇਆ।